ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਕਿ ਆਪ ਸਾਰੇ ਠੀਕ ਹੋਵੋਗੇ। ਅੱਜ ਆਪਾਂ ਤੁਹਾਨੂੰ ਜਿਹੜਾ ਕਢਾਈ ਵਾਲਾ ਸੂਟ ਹੈਗਾ, ਆਪਾਂ ਉਹ ਦੱਸਾਂਗੇ। ਇਹਦੇ ਨਾਲ ਦੋਨਾਂ ਪਾਸੇ ਕੱਪੜਾ ਛੱਡ ਕੇ ਤੇ ਵਿਚਾਲੇ ਵਿਚਾਲੇ ਕਢਾਈ ਕਰੀ ਹੋਈ ਹੈ ਕੱਪੜੇ ਦੇ। ਅੱਜ ਆਪਾਂ ਤੁਹਾਨੂੰ ਜਿਹੜਾ ਇਹ ਕਢਾਈ ਵਾਲਾ ਕੱਪੜਾ ਇਹ ਕੱਟਣਾ ਦੱਸਾਂਗੇ ਵੀ ਕਿਵੇਂ ਕੱਟੀਦਾ। ਹੁਣ ਜਿਹੜਾ ਮੈਂ ਇਹ ਫੋਲਡ ਕਰਿਆ ਹੋਇਆ ਹੈਗਾ ਦੂਹਰਾ ਕੱਪੜਾ, ਇਹ ਜਿਹੜਾ ਮੂਹਰਲੀ ਸਾਈਡ ਲਾਹੀ ਹੋਈ ਹੈ ਲੰਬਾਈ ਦੇ ਹਿਸਾਬ ਨਾਲ, ਲੰਬਾਈ ਇਹਨਾਂ ਦੀ 44 ਇੰਚ ਤਿਆਰ ਆ। ਮੈਂ ਇਹਦੇ ਥੱਲੇ ਗੁੰਮ ਪਾਈਪਿੰਗ ਲਾਉਣੀ ਆ, ਤਾਂ ਕਰਕੇ ਮੈਂ ਕੱਪੜਾ ਇਹਦਾ 4.5 ਇੰਚ ਵੱਧ ਰੱਖਿਆ ਹੋਇਆ ਹੈਗਾ। ਤੇ 4.5 ਇੰਚ ਵੱਧ ਰੱਖ ਕੇ ਮੈਂ ਕੱਪੜਾ ਜਿਹੜਾ ਇਹ ਕਟਾਈ ਕਰੀ ਹੋਈ ਹੈ ਕੱਪੜੇ ਦੀ। ਆਹ ਵੇਖੋ, ਹੁਣ ਆਪਾਂ ਇਹਦਾ ਕੀ ਕਰਨਾ, ਜਿਹੜੀ ਆਪਣੀ ਕਢਾਈ ਹੁੰਦੀ ਹੈ, ਆਪਾਂ ਇਹਦਾ ਸੈਂਟਰ ਬਣਾਉਣਾ ਹੁੰਦਾ ਹੈ ਕਢਾਈ ਦਾ। ਆਹ ਵੇਖੋ, ਜਿਵੇਂ ਹੁਣ ਇਹਦਾ ਫੁੱਲ ਇਧਰਲੇ ਪਾਸੇ ਆ ਆ ਰਿਹਾ ਹੈਗਾ, ਇਧਰਲੇ ਪਾਸੇ ਆ ਆ ਰਿਹਾ। ਆਪਾਂ ਇਹਦਾ ਸੈਂਟਰ ਕਰਕੇ ਆਪਾਂ ਇਸ ਲੋਟ ਇਹਨੂੰ ਦੂਹਰਾ ਕਰ ਲਾਂਗੇ। ਆ ਵੇਖੋ, ਹੁਣ ਆਪਾਂ ਇਹ ਜਿਹੜਾ ਦੂਹਰਾ ਕਰ ਲਿਆ। ਹੁਣ ਆਪਾਂ ਜਿਹੜਾ ਇਧਰਲਾ ਪਾਸਾ, ਜਿਵੇਂ ਹੁਣ ਆਪਣਾ ਆਹ ਦੇਖੋ, ਆਹ ਕੰਨੀਆਂ ਵਾਲਾ ਪਾਸਾ, ਇਹ ਮੇਰੇ ਆਪਦੇ ਕੰਨੀ ਕਰਿਆ ਹੋਇਆ ਹੈਗਾ। ਜਿਹੜਾ ਦੂਹਰਾ ਪਾਸਾ ਇਧਰਲੇ ਪਾਸੇ ਮੋੜਿਆ ਹੋਇਆ ਆਪਾਂ ਇਹ ਇਧਰਲੀ ਸਾਈਡ। ਹੁਣ ਆਪਾਂ ਇਧਰਲੀ ਸਾਈਡੋਂ ਜਿਵੇਂ ਹੁਣ ਇਹਨਾਂ ਦਾ ਘੇਰਾ 19.5 ਇੰਚ ਤਿਆਰ ਆ, ਆਪਾਂ 3 ਇੰਚ ਵਿੱਚ ਪਲੱਸ ਕਰਕੇ 22.5 ਇੰਚ ਤੇ ਆਪਾਂ ਇੱਥੋਂ ਨਿਸ਼ਾਨੀ ਆ ਲਾ ਰੱਖੀ ਹੈਗੀ ਮੈਂ, ਆਹ ਵੇਖੋ, ਲਾਈਨ ਲਾ ਰੱਖੀ ਹੈ। ਹੁਣ ਆਪਾਂ ਇਹਦੇ ਉੱਪਰ ਉੱਪਰ ਲਾਈਨ ਦੇ ਕਟਾਈ ਕਰਨੀ ਹੈ ਇਹਦੀ। ਇਹ ਜਮਾ ਇੱਕੋ ਜਿਹੀ ਕਢਾਈ ਆਊਗੀ ਦੋਨਾਂ ਪਾਸੋਂ, ਜਿਹੜੀ ਲੈਣੀ ਹੋਈ ਬਸ ਇੱਕੋ ਜਿਹੀ ਕਢਾਈ ਵਿਚਾਲੇ ਵਿਚਾਲੇ ਸਾਰੀ ਕਮੀਜ਼ ਦੇ ਕਢਾਈ ਜਮਾ ਇੱਕੋ ਜਿਹੀ ਰਹਿ ਜੂਗੀ ਇਹਦੇ। ਹੁਣ ਜਿਹੜਾ ਆਪਾਂ ਇਹ ਘੇਰਾ ਹੈਗਾ ਇਹ ਲਾਹ ਲਿਆ, ਜਿਹੜਾ ਇਹ ਫਾਲਤੂ ਕੱਪੜਾ ਹੈਗਾ ਇਹਨੂੰ ਆਪਾਂ ਸਾਈਡ ਤੇ ਕਰ ਦਾਂਗੇ ਇਸ ਤਰ੍ਹਾਂ। ਆਹ ਦੇਖੋ, ਹੁਣ ਮੈਂ ਤੁਹਾਨੂੰ ਇਹ ਘੇਰਾ ਜਿਹੜਾ ਖੋਲ ਕੇ ਦਿਖਾਉਣੀ ਆ। ਆਹ ਵੇਖੋ, ਇਹ ਘੇਰਾ ਜਿਹੜਾ ਆਪਣਾ ਸਾਰੇ ਕਮੀਜ਼ 'ਚ ਕਢਾਈ ਵਧੀਆ ਸੋਹਣੀ ਕਢਾਈ ਸਾਰੇ ਕਮੀਜ਼ ਦੇ ਵਿੱਚ ਆ ਰਹੀ ਆ। ਆਹ ਵੇਖੋ, ਹੁਣ ਆਪਾਂ ਇਸੇ ਤਰ੍ਹਾਂ ਹੀ ਜਿਹੜਾ ਦੂਸਰਾ ਪਾਸਾ ਹੈਗਾ, ਆਹ ਵੇਖੋ, ਹੁਣ ਮੈਂ ਤੁਹਾਨੂੰ ਦੂਸਰਾ ਪਾਸਾ ਦਿਖਾਉਣੀ ਆ। ਪਿਛਲਾ, ਜਿਹੜੀ ਪਿਛਲੀ ਸਾਈਡ ਆ, ਆਹ ਪਿਛਲਾ ਸਾਈਡ ਦਾ ਕੱਪੜਾ ਹੈਗਾ ਆਪਣੇ ਕੋਲੇ। ਆਪਾਂ ਇਹਦਾ ਕੀ ਕਰਨਾ ਹੁਣ, ਇਹਨੂੰ ਆਪਾਂ ਇੱਕ ਸਾਈਡ ਤੋਂ ਲਾਹ ਲਾਂਗੇ ਇਸ ਤਰ੍ਹਾਂ, ਇਸ ਤਰ੍ਹਾਂ ਇਹਨੂੰ ਲਾਹ ਕੇ ਆਪਾਂ ਸਿੱਧਾ ਕਰ ਲਾਂਗੇ ਜਮਾ, ਸਾਰੇ ਵਾਲ ਕੱਢ ਕੇ ਜਿਹੜੇ ਆਪਾਂ ਸਾਰਾ ਕੱਪੜਾ ਸਾਫ਼ ਕਰ ਲਾਂਗੇ ਇਹਨੂੰ। ਉਸ ਤੋਂ ਬਾਅਦ ਆਪਾਂ ਇਹਦੇ ਉੱਤੇ ਪ੍ਰੈਸ ਲਾਵਾਂਗੇ, ਪ੍ਰੈਸ ਲਾ ਕੇ ਫਿਰ ਆਪਾਂ ਇਹਦੇ ਵਿੱਚ ਕਾਟਾ ਪਾਵਾਂਗੇ। ਆ ਵੇਖੋ, ਆਪਾਂ ਹੁਣ ਜਿਹੜਾ ਇਹ ਕੱਪੜਾ ਹੈਗਾ ਇਹ ਵਿਛਾ ਰੱਖਿਆ। ਹੁਣ ਆਪਾਂ ਕੀ ਕਰਨਾ, ਜਿਹੜਾ ਆਪਣਾ ਮੂਹਰਲਾ ਪਾਸਾ ਪੀਸ ਲਾਹਿਆ ਸੀ ਇਹ, ਉਹ ਆਪਾਂ ਇਸ ਤਰ੍ਹਾਂ ਇਹਦੇ ਉੱਪਰ ਵਿਛਾ ਲਾਂਗੇ, ਐਂ ਕਰਕੇ ਇਹਨੂੰ ਵਿਛਾ ਲਾਂਗੇ ਇਹਦੇ ਉੱਪਰ।
ਜਿਹੜੀ ਆਪਾਂ ਕੰਨੀ ਹੈਗੀ, ਆਪਾਂ ਇਹ ਕੰਨੀ ਕੰਨੀ ਛੱਡ ਕੇ ਵਸਾਵਾਂਗੇ। ਇਹ ਕੰਨੀ ਦੇ ਨਾਲ ਕਮੀਜ਼ ਦੇ ਵਿੱਚ ਜਿਹੜੀ ਇੱਕ ਖਿੱਚ ਪੈਣ ਲੱਗ ਜਾਂਦੀ ਹੈ। ਇਹ ਕੰਨੀ ਲਾਉਣੀ ਬਹੁਤ ਜ਼ਰੂਰੀ ਹੈ। ਇਹ ਕਦੇ ਵੀ ਗਲਤੀ ਨਾ ਕਰਿਓ ਤੁਸੀਂ ਵੀ ਕੰਨੀ ਆਈ ਨਾ ਰੱਖਿਓ। ਕੰਨੀ ਨਾਲ ਖਿੱਚ ਜ਼ਿਆਦਾ ਪੈਣ ਲੱਗ ਜਾਂਦੀ ਹੈ। ਜਦੋਂ ਆਪਾਂ ਕੰਨੀ ਚਾਕ ਦੇ ਵਿੱਚ ਮੋੜ ਦਿੰਨੇ ਆ ਤੇ ਉਹ ਉੱਪਰੋਂ ਆਪਣੀ ਫਿਟਿੰਗ ਵਾਲੀ ਸਿਲਾਈ ਦੇ ਵਿੱਚੋਂ ਖਿੱਚ ਪੈਣ ਲੱਗ ਜਾਂਦੀ ਹੈ। ਇਹ ਆਪਾਂ ਜਮਾ ਸਾਫ਼ ਕਰਕੇ ਕੱਪੜਾ ਇਹਦੇ ਬਰੋਬਰ ਕਰਕੇ ਐ ਜਮਾ ਸਾਫ਼ ਹੱਥ ਮਾਰ ਕੇ ਇਹਦੇ ਉੱਤੇ ਸਮਾਰ ਕੇ ਵਲ, ਸਾਰੇ ਵਲ ਕੱਢ ਕੇ ਆਪਾਂ ਨੇ ਫੇਰ ਕਟਾਈ ਕਰਨੀ ਹੈ ਕੱਪੜੇ ਦੀ, ਕਿਉਂਕਿ ਆਪਣਾ ਕੱਪੜਾ ਜਿਹੜਾ ਇਹ ਘੇਰੇ ਦੀ ਵਾਧ ਘਾਟ ਨਾ ਹੋਵੇ। ਇਸ ਤਰ੍ਹਾਂ ਆਹ ਵੇਖੋ, ਹੁਣ ਜਿਹੜੀ ਆਪਣੀ ਕੰਨੀ ਹੈ, ਇਹ ਆਪਾਂ ਪਹਿਲਾਂ ਕੰਨੀ ਕੰਨੀ ਇਸ ਤਰ੍ਹਾਂ ਕੰਨੀ ਕੰਨੀ ਲਾ ਦਾਂਗੇ ਕੱਲੀ। ਹੁਣ ਆਪਾਂ ਇੱਧਰਲੀ ਸਾਈਡ ਬਸ ਇਸੇ ਤਰ੍ਹਾਂ ਹੀ, ਆਪਾਂ ਨੂੰ ਇੰਚੀ ਟੇਪ ਚੱਕਣ ਦੀ ਜਾਂ ਫੱਟਾ ਚੱਕਣ ਦੀ ਲੋੜ ਨਹੀਂ। ਆਪਾਂ ਇਸੇ ਤਰ੍ਹਾਂ ਹੀ ਸਿੱਧੀ ਇਹਦੇ ਨਾਲ ਹੀ ਜਿਹੜੀ ਇਹਦੀ ਕਟਾਈ ਹੈ ਕਰ ਲਾਂਗੇ। ਜਿਹੜਾ ਆਪਣਾ ਸਾਈਡ ਤੇ ਕੱਪੜਾ ਰਹਿ ਗਿਆ, ਉਹਦੀਆਂ ਆਪਾਂ ਬਾਹਾਂ ਤਿਆਰ ਕਰਾਂਗੇ। ਆਹ ਵੇਖੋ ਜੀ, ਹੁਣ ਆਪਾਂ ਜਿਹੜਾ ਇਹ ਪ੍ਰੈਸ ਕਰ ਲਈ ਕੱਪੜਾ ਦੋਵੇਂ ਆਪਾਂ। ਦੇਖੋ, ਜਿਹੜਾ ਨੀਚੇ ਵਾਲਾ ਪਾਸਾ ਉਹ ਆਪਾਂ ਨੀਚੇ ਧਰ ਰੱਖਿਆ, ਜਿਹੜਾ ਆਪਣਾ ਕਢਾਈ ਵਾਲਾ ਪਾਸਾ ਉਹ ਆਪਾਂ ਉੱਪਰ ਧਰ ਰੱਖਿਆ ਇਸ ਤਰ੍ਹਾਂ। ਹੁਣ ਆਪਾਂ ਨੇ ਕੀ ਕਰਨਾ, ਜਿਹੜੀ ਮੈਂ ਹੁਣ ਥੱਲੇ ਤੁਹਾਨੂੰ ਦੱਸਿਆ ਸੀ ਵੀ ਗੁੰਮ ਲੈਸ ਲਾਊਂ, ਉਹਦਾ ਮੈਂ ਥੱਲੇ 3 ਇੰਚ ਕੱਪੜਾ ਜਿਹੜਾ ਉਹ ਰੱਖ ਲਾਂਗੇ ਥੱਲੇ ਇਸ ਤਰ੍ਹਾਂ। 3 ਇੰਚ ਕੱਪੜਾ ਮੈਂ ਇਹ ਕੱਢਤਾ, 1.5 ਇੰਚ ਦੀਆਂ ਆਪਾਂ ਉੱਪਰ ਤੱਕ ਕਾਟਾ ਪਾਵਾਂਗੇ। 4.5 ਇੰਚ ਕੱਪੜਾ ਮੈਂ ਵੱਧ ਰੱਖਿਆ ਹੋਇਆ ਲੰਬਾਈ ਨਾਲੋਂ। 44 ਇੰਚ ਆਪਾਂ ਲੰਬਾਈ ਤਿਆਰ ਕਰਨੀ ਆ, 48.5 ਇੰਚ ਆਪਾਂ ਕੱਪੜਾ ਲੈਤਾ ਹੋਇਆਗਾ। ਹੁਣ ਆਪਾਂ ਚਾਕਾਂ ਜਿਹੜੀ ਆਪਾਂ ਥੱਲੇ ਫੋਲਡ ਵਾਲੀ ਨਿਸ਼ਾਨੀ ਆ ਉਹ ਲਾ ਕੇ 3 ਇੰਚ ਦੀ, ਉਦੋਂ ਬਾਅਦ ਆਪਾਂ ਨਿਸ਼ਾਨੀ ਲਾਉਣੀ ਆ ਚਾਕਾਂ ਤੇ। ਚਾਕ ਇਹਨਾਂ ਦੇ ਹੈਗੇ ਨੇ 23 ਇੰਚ। ਅੱਧੀਆਂ ਮੇਰੀਆਂ ਭੈਣਾਂ ਕੀ ਕਰਦੀਆਂ, ਉਹ ਇੱਧਰਲੇ ਪਾਸੋਂ ਮਿਣਦੀਆਂ ਨੇ। ਇੱਧਰਲੇ ਪਾਸੋਂ ਮਿਣਨ ਦਾ ਕੋਈ ਉਹ ਨਹੀਂ ਆਪਾਂ ਨੂੰ, ਬਸ ਆਪਾਂ ਚਾਕ ਮਿਣ ਕੇ ਰੱਖੋ। ਜੇ ਆਪਾਂ ਨੀਵਾਂ ਕਰਨਾ, ਆਪਾਂ 1 ਇੰਚ ਆਪਾਂ ਨੀਵਾਂ ਕਰਿਆ ਕਮੀਜ਼ ਤਾਂ ਆਪਾਂ 1 ਇੰਚ ਚਾਕ ਵੱਡੇ ਕਰ ਦੋ। ਤਾਂ ਜੇ ਆਪਾਂ ਓਨਾ ਹੀ ਤਿਆਰ ਕਰਨਾ ਕਮੀਜ਼ ਤਾਂ ਆਪਾਂ ਬਸ ਪੂਰੇ ਚਾਕ ਇੱਥੋਂ ਪੂਰੇ, ਜਿਵੇਂ ਮੈਂ ਹੁਣ 23 ਇੰਚ ਤਿਆਰ ਕਰਨੇ ਆ ਚਾਕ, 23 ਇੰਚ ਤੇ ਆਪਾਂ ਹੁਣ ਆਪਾਂ ਇੱਥੇ ਤੀਰੇ ਤੇ ਨਿਸ਼ਾਨੀ ਲਾਵਾਂਗੇ। ਤੀਰਾ ਇਹਨਾਂ ਦਾ ਹੈਗਾ 11.5 ਇੰਚ। 11.5 ਇੰਚ ਦੇ ਵਿੱਚ ਆਪਾਂ 1 ਇੰਚ ਪਲੱਸ ਕਰਕੇ ਆਪਾਂ 12.5 ਤੇ ਲਾਵਾਂਗੇ। ਹੁਣ 12.5 ਦਾ ਆਪਾਂ ਅੱਧ ਕਰਨਾ 6.25 ਇੰਚ।
6.25 ਇੰਚ ਤੇ ਆਪਾਂ ਨਿਸ਼ਾਨੀ ਲਾ ਲਈ। ਹੁਣ ਆਪਾਂ ਇਹਨਾਂ ਦਾ ਮੋਢਾ ਹੈਗਾ 7 ਇੰਚ, 7.5 ਇੰਚ। ਹੁਣ ਆਪਾਂ ਕੇਰਾਂ ਤਾਂ ਆਪਾਂ 7.5 ਤੇ ਲਾਵਾਂਗੇ। ਹੁਣ ਅੱਧੀਆਂ ਭੈਣਾਂ ਵੀ ਪਹਿਲਾਂ ਹੀ ਘਟਾ ਕੇ ਲਾ ਲੈਂਦੀਆਂ, ਆਪਾਂ ਉੱਪਰਲੇ ਪਾਸੇ 1.5 ਇੰਚ ਦੀ ਕਾਟ ਪਾਵਾਂਗੇ। ਆਪਾਂ ਨੂੰ ਘਟਾਉਣ ਦੀ ਮੋਢਾ ਲੋੜ ਨਹੀਂ ਹੈਗੀ, ਜਮਾ ਸਹੀ ਮੋਢਾ ਆਊਗਾ। ਇਸ ਤਰ੍ਹਾਂ ਆਪਾਂ ਹੁਣ 7.5 ਇੰਚ ਤੇ ਜਿਹੜੀ ਨਿਸ਼ਾਨੀ ਲਾਵਾਂਗੇ। ਹੁਣ ਆਪਾਂ ਇਧਰੋਂ ਫੇਰ ਉਹ ਵੀ ਆਪਾਂ ਤਾਂ ਜਿਵੇਂ ਤਾਹਾਂ ਤੋਂ 6.25 ਇੰਚ ਤੇ ਲਾਈ ਸੀ, ਉਵੇਂ ਆਪਾਂ 6.25 ਇੰਚ ਤੇ ਇੱਥੋਂ ਲਾਵਾਂਗੇ। ਇਸ ਤਰ੍ਹਾਂ ਇਹਦਾ ਆਪਾਂ ਚੌਰਸ ਡੱਬਾ ਬਣਾ ਲਾਂਗੇ। ਹੁਣ ਇਧਰੋਂ ਆਪਾਂ ਤਾਹਾਂ ਜਿਹੜੀ ਉੱਪਰ ਲਾਈ ਸੀ 6.25 ਇੰਚ ਦੀ, ਉਹ ਤੋਂ ਐਸ ਲੋਟ ਐ ਲਾ ਲਾਂਗੇ। ਜਿਹੜੀਆਂ ਆਪਾਂ ਇਹ 1.5 ਇੰਚ ਦੀਆਂ ਕਾਟਾਂ ਉੱਪਰ ਮੈਂ ਪਾਉਣੀ ਹੈਗੀ, 1 ਇੰਚ ਦੀਆਂ ਕਾਟਾਂ ਪਾਉਣੇ ਆਪਾਂ, ਅੱਧਾ ਇੰਚ ਆਪਾਂ ਸਿਲਾਈ ਚ ਆ ਜਾਂਦਾ, ਉਹ ਆਪਾਂ ਇਸ ਕਰਕੇ ਪਾਉਣੇ 1 ਇੰਚ ਦੀ ਕਾਟ, ਜਿਹੜੀ ਉਹ ਕਾਟ ਹੈਗੀ ਨਾ, ਉਹਦੇ ਨਾਲ ਗਲਾ ਪਿੱਛੇ ਨਹੀਂ ਜਾਂਦਾ। ਹੁਣ ਆਪਾਂ ਪਹਿਲਾਂ ਤਾਂ ਅੱਧੀ ਇੰਚ ਦੀ ਕਾਟ ਪਾਉਣੀ ਹੈ, ਇਹ ਚਾਰੇ ਪੱਲਿਆਂ 'ਚ ਪਾਵਾਂਗੇ, ਨਾਲੇ ਪਿਛਲਿਆਂ 'ਚ ਨਾਲੇ ਅਗਲਿਆਂ 'ਚ। ਇੱਥੋਂ ਆਪਾਂ 5 ਇੰਚ ਜਿਵੇਂ ਗਲਾ ਆਪਾਂ ਲਾਉਣੇ ਆ, 5 ਇੰਚ ਹੁੰਦਾ ਆਪਣਾ, ਕੋਈ ਵੱਡਾ ਪਾਉਂਦਾ ਉਹ ਉਹਦੇ ਗਲੇ ਦੇ ਹਿਸਾਬ ਨਾਲ। ਇੱਥੋਂ ਜਿਵੇਂ ਮੈਂ ਹੁਣ 2.5 ਇੰਚ ਲਾਉਂਗੀ ਤਾਂ 2.5 ਇੰਚ ਦੇ ਨਾਲ ਆਪਾਂ ਜਿਹੜੀ ਅੱਧੇ ਇੰਚ ਵਾਲੀ ਆ ਨਿਸ਼ਾਨੀ ਇਹਨੂੰ ਮਿਲਾ ਦਾਂਗੇ ਇਸ ਤਰ੍ਹਾਂ। ਹੁਣ ਜਿਹੜੀ ਆਪਾਂ ਇਹ ਨਿਸ਼ਾਨੀ ਇਹ ਲਾ ਲਈ, ਹੁਣ ਆਪਾਂ ਇਹਨਾਂ ਦੀ ਪਲੋਈ ਦੀ ਨਿਸ਼ਾਨੀ ਲਾਵਾਂਗੇ। ਪਲੋਈ ਦੀ ਆਹ ਹੈਗੀ ਆ ਨਿਸ਼ਾਨੀ ਇਹਦੀ 10 ਇੰਚ ਤਿਆਰ ਆ, ਆਪਾਂ 1 ਇੰਚ ਇਹਦੇ ਵਿੱਚ ਵੱਧ ਮਿਲਾ ਕੇ ਲਾਵਾਂਗੇ। ਅੱਧੇ ਇੰਚ ਦੀ ਆਪਾਂ ਤਾਂ ਕੱਟ ਪਾਵਾਂਗੇ, ਉਹਦੇ ਕਰਕੇ ਅੱਧਾ ਇੰਚ ਲਾਵਾਂਗੇ, ਅੱਧੇ ਇੰਚ ਦੀ ਆਪਣੀ ਸਿਲਾਈ ਆ ਜੂ। 10 ਤੇ 1 11 ਇੰਚ, ਇੱਥੋਂ ਆਪਾਂ 11 ਇੰਚ ਦੀ ਨਿਸ਼ਾਨੀ ਲਾਵਾਂਗੇ। ਇਧਰੋਂ ਆਪਾਂ ਇਹਨਾਂ ਦਾ ਸੰਨ ਰੱਖਣਾਗਾ 6.5 ਇੰਚ ਆ, 6.5 ਇੰਚ ਦਾ ਅੱਧ 3.25 ਇੰਚ। 6.5 ਇੰਚ ਦੀ ਲੰਬਾਈ ਆਪਾਂ ਜਿਹੜੀ ਲੰਬਾਈ ਹੈ ਇਹਦੀ ਰੱਖਣੀ ਆ ਪਲੋਈ ਦੀ। ਇਧਰੋਂ ਫਿਰ ਆਪਾਂ 3.25 ਇੰਚ ਇਹਨੂੰ ਆਪਾਂ ਮਿਲਾ ਲਾਂਗੇ। ਹੁਣ ਆਪਾਂ ਜਿਹੜੀ ਕਮਰ ਦੀ ਨਿਸ਼ਾਨੀ ਲਾਉਣੀ ਆ, ਉਹ ਆਪਾਂ ਕੀ ਕਰਨਾ, ਆਪਾਂ ਪਲੋਈ ਦਾ ਅੱਧ ਕਰਕੇ ਲਾਵਾਂਗੇ। ਆਪਾਂ ਉੱਪਰੋਂ 14 ਜਾਂ 15 ਦੇ ਵਿਚਾਲੇ ਲਾ ਲੈਂਦੇ ਭੈਣ, ਆਪਾਂ ਉਸ ਤਰ੍ਹਾਂ ਨਹੀਂ ਲਾਉਣੀ। ਆਪਾਂ ਜਿਹੜੀ ਪਲੋਈ ਦੇ ਹਿਸਾਬ ਨਾਲ ਆ, ਜਿਹੜੀ ਹੁਣ ਆਪਣੀ ਪਲੋਈ ਪੈਂਦੀ ਆ, ਇਹ ਛਾਤੀ ਦੇ ਹਿਸਾਬ ਨਾਲ ਹੀ ਪਲੋਈ ਪੈਂਦੀ ਆ, ਅਗਲੇ ਦੇ ਉੱਚੀ ਨੀਵੀਂ ਹੁੰਦੀ ਆ ਜਿਹੜੀ। ਤੇ ਆਪਾਂ ਹੁਣ ਪਲੋਈ ਦੇ ਅੱਧ ਚੋਂ ਆਪਾਂ ਨਿਸ਼ਾਨੀ ਲਾਵਾਂਗੇ। ਜਿਵੇਂ ਹੁਣ ਆਪਾਂ ਪਲੋਈ 6.5 ਇੰਚ ਲੰਬੀ ਕਰੀਏ ਤੇ ਆਪਾਂ 3.25 ਇੰਚ ਨਿਸ਼ਾਨੀ ਲਾ ਲਾਂਗੇ। ਤੇ 3.25 ਤੇ ਆਪਾਂ ਨਿਸ਼ਾਨੀ ਲਾ ਲਈ। ਹੁਣ ਆਪਾਂ ਪਹਿਲਾਂ ਛਾਤੀ ਤੇ ਨਿਸ਼ਾਨੀ ਲਾਵਾਂਗੇ। ਇੱਥੋਂ ਛਾਤੀ ਇਹਨਾਂ ਦੀ ਹੈਗੀ 18 ਇੰਚ, 18 ਇੰਚ ਦੇ ਵਿੱਚ ਆਪਾਂ ਜਿਹੜੀ ਅੱਧੀ ਆਪਣੀ ਟੇਢੀ ਪਲੋਈ ਪੈਂਦੀ, ਅੱਧਾ ਇੰਚ ਆਪਾਂ ਉਹਦਾ ਲਾ ਕੇ 18.5 ਇੰਚ ਦਾ ਆਪਾਂ ਅੱਧ ਕਰਕੇ ਇੱਥੇ ਲਾਵਾਂਗੇ। 18.5 ਦਾ ਅੱਧ ਹੈਗਾ 9.25 ਇੰਚ।
ਹੁਣ ਜਿਹੜੀ ਆਪਣੀ ਆਹ 3.25 ਇੰਚ ਵਾਲੀ ਨਿਸ਼ਾਨੀ ਆ, ਇਹਦੀ ਸੇਧ ਤੇ ਨਿਸ਼ਾਨੀ ਆਪਾਂ ਕਮਰ ਦੀ ਲਾਵਾਂਗੇ। ਇਹਨਾਂ ਦੀ ਕਮਰ ਹੈਗੀ 15.5 ਇੰਚ ਤਿਆਰ। 15.5 ਦੇ ਵਿੱਚ ਆਪਾਂ 1 ਇੰਚ ਪਲੱਸ ਕਰ ਦਾਂਗੇ ਪਲੋਈਆਂ ਵਾਲਾ। 15.5 ਤੇ 1, 16.5, 16.5 ਦਾ ਅੱਧ ਹੈਗਾ 8.25 ਇੰਚ। ਹੁਣ ਆਪਾਂ ਜਿਹੜੀ ਇਹ ਛਾਤੀ ਵਾਲੀ ਤੇ ਇਹ ਕਮਰ ਵਾਲੀ ਨਿਸ਼ਾਨੀ ਆਪਾਂ ਇਹਨੂੰ ਇਸ ਤਰ੍ਹਾਂ ਮਿਲਾ ਦਾਂਗੇ। ਹੁਣ ਆਪਾਂ ਕੀ ਕਰਨਾ, ਜਿਹੜੀ ਆਪਾਂ ਚਾਕਾਂ ਦੀ ਨਿਸ਼ਾਨੀ ਲਾਈ ਸੀ ਥੱਲੋਂ ਆਪਾਂ ਨੀਚੇ ਤੋਂ 13.5 ਇੰਚ ਤੇ 23 ਇੰਚ ਤੇ ਲਾਈ ਸੀ ਆਪਾਂ, ਤੇ ਹੁਣ ਆਪਾਂ ਇੱਥੋਂ ਹਿੱਪ ਦਾ ਨਿਸ਼ਾਨ ਲਾਵਾਂਗੇ। ਇਹਨਾਂ ਦੀ ਹਿੱਪ 19.5 ਇੰਚ ਤਿਆਰ ਹੈਗੀ, 19.5 ਦਾ ਅੱਧ ਲਾਵਾਂਗੇ ਆਪਾਂ। ਜਿਹੜੀ ਇਹ ਆਪਾਂ ਹਿੱਪ ਦੀ ਨਿਸ਼ਾਨੀ ਲਾਉਣੀ ਹੈ, ਇਹ ਆਪਾਂ ਪੂਰੀ ਪੂਰੀ ਲਾਉਣੀ ਆ। 19.5 ਦਾ ਅੱਧ ਹੈਗਾ 9.75 ਇੰਚ, 9.75 ਇੰਚ ਆਪਾਂ 23 ਵਾਲੀ ਨਿਸ਼ਾਨੀ ਦੇ ਨਾਲ ਇਸ ਤਰ੍ਹਾਂ ਲਾ ਲਾਂਗੇ ਸਿੱਧੀ। ਹੁਣ ਆਪਾਂ ਕਮਰ ਵਾਲੀ ਨਿਸ਼ਾਨੀ ਨੂੰ ਇਹ ਆਪਾਂ ਜਿਹੜੀ 9.75 ਵਾਲੀ ਨਿਸ਼ਾਨੀ ਹੈ, ਇਹਦੇ ਨਾਲ ਹਿੱਪ ਵਾਲੀ ਨਿਸ਼ਾਨੀ ਦੇ ਨਾਲ ਮਿਲਾ ਦਾਂਗੇ। ਜਿਹੜੀ ਆਪਣੀ ਇਹ ਨਿਸ਼ਾਨੀ ਲਾਈ ਆਪਾਂ, ਇਹ ਤੇ ਸਿਲਾਈ ਵੱਜੂਗੀ। ਜਿਹੜਾ ਆਪਾਂ ਐਕਸਟਰਾ ਕੱਪੜਾ ਰੱਖਣਾ, ਉਹ ਆਪਾਂ ਅੱਗੇ ਰੱਖਾਂਗੇ ਵਾਧੇ ਦੇ ਵਿੱਚ। ਹੁਣ ਆਪਾਂ ਜਿਹੜੀ ਇਹ ਨਿਸ਼ਾਨੀ ਇਹ ਲਾ ਲਈ। ਹੁਣ ਆਪਾਂ ਇੱਥੋਂ ਇਹ ਜਿਹੜੀ ਇਹ ਗੁੱਡੀ ਕੱਪੜਾ ਗਾ ਜਿਹਦਾ ਇਹ ਸੂਟ ਹੈ, ਉਹ ਪਤਲੀ ਹੈ ਥੋੜੀ। ਆਪਾਂ 1.5 ਤੋਂ ਪੁਆਇੰਟ ਕੱਪ ਉੱਤੇ ਜਿਹੜੀ ਇਹ ਫਿੰਨ ਵਾਲੀ ਨਿਸ਼ਾਨੀ ਲਾਵਾਂਗੇ। ਉਹ ਆਪਾਂ ਦੋ ਵੀ ਲਾ ਲੈਂਦੇ ਆ ਤੇ ਪੌਣੇ। ਹੁਣ ਆਪਾਂ 1.5 ਤੋਂ 1 ਪੁਆਇੰਟ ਆਪਾਂ ਉੱਤੇ ਇਧਰੋਂ ਵੀ ਲਾ ਲਿਆ ਤੇ ਇਧਰੋਂ ਵੀ ਲਾ ਲਿਆ ਇਸ ਤਰ੍ਹਾਂ। ਹੁਣ ਆਪਾਂ ਇਹਨਾਂ ਨੂੰ ਕੀ ਕਰਨਾ, ਜਿਹੜੀ ਆਪਣੀ ਇਹ ਨਿਸ਼ਾਨੀ ਆ, ਇਹ ਆਪਾਂ ਜਿਹੜੀ ਆਪਾਂ ਸੱਤ ਕਮਰ ਵਾਲੀ ਨਿਸ਼ਾਨੀ ਲਾਈ ਸੀ, ਉਹਦੀ ਆਪਾਂ ਸੇਧ ਤੇ ਇਸ ਤਰ੍ਹਾਂ ਲਾਵਾਂਗੇ, ਮਿਲਾ ਦਾਂਗੇ ਇਹਨੂੰ। ਜਿਵੇਂ ਆਹ ਕਮਰ ਵਾਲੀ ਨਿਸ਼ਾਨੀ, ਆਪਾਂ ਇਹਦੀ ਸੇਧ ਤੇ ਐਂ ਲਾ ਦਾਂਗੇ। ਇਹ ਹੈ ਜਿਹੜੀ ਇਹ ਨਿਸ਼ਾਨੀ ਆ, ਜਿਹੜੀ ਆਪਾਂ ਇਹ ਨਿਸ਼ਾਨੀ ਲਾਉਣੀ ਹੈ, ਇਹ ਆਪਾਂ ਜਿਹੜਾ ਆਪਣਾ ਖੂੰਜਾ ਬਣਿਆ ਸੀ, ਇਹ ਤੋਂ ਆਪਾਂ ਅੱਧੀ ਕੁ ਇੰਚ ਉੱਪਰ ਲਾਵਾਂਗੇ ਇਸ ਤਰ੍ਹਾਂ। ਜਿਹੜੀ ਆਪਾਂ ਹੁਣ ਇਹ ਨਿਸ਼ਾਨੀ ਲਾਈ ਹੈ, ਇੱਥੇ ਤਾਂ ਆਪਣੇ ਸਿਆਉਣ ਲੱਗੂਗੀ। ਹੁਣ ਆਪਾਂ ਜਿਹੜੇ ਇਹਦੇ ਵਿੱਚ ਕੱਪੜਾ ਰੱਖਣਾ, ਇਦੋਂ ਅੱਗੇ ਆਪਾਂ 2 ਇੰਚ ਤੇ ਨਿਸ਼ਾਨੀ ਇਸ ਤਰ੍ਹਾਂ ਲਾ ਲਾਂਗੇ। ਇੱਥੋਂ ਵੀ 2 ਇੰਚ, ਇੱਥੋਂ ਆਪਾਂ ਸਿਰੇ ਤੇ ਮਿਲਾ ਦਾਂਗੇ ਇਸ ਤਰ੍ਹਾਂ। ਹੁਣ ਆਪਾਂ ਕਾਟ ਪਾਉਣੀ ਹੈਗੀ। ਹੁਣ ਆਪਾਂ ਇਹ ਨਿਸ਼ਾਨੀ ਦੇ ਉੱਪਰ ਉੱਪਰ ਜਿਹੜੇ ਇਹ ਕੱਟ ਲਾਂਗੇ ਇਸ ਤਰ੍ਹਾਂ।
ਆ ਜਿਹੜੀ ਆਪਾਂ ਅੱਧੇ ਇੰਚ ਦੀ ਕੱਟ ਪਾਈ ਸੀ, ਇਹ 'ਚ ਆਪਾਂ ਚਾਰੇ ਪੱਲੇ ਕੱਟਣੇ ਆ ਕੇਰਾਂ ਦੇ। ਇੱਕ ਵਾਰੀ ਤਾਂ ਆਪਾਂ ਅੱਧੇ ਇੰਚ ਦੇ ਤਾਂ, ਉਦੋਂ ਬਾਅਦ ਆਪਾਂ ਅੱਧੇ ਇੰਚ ਦੀ ਕੱਟ ਹੋਰ ਦੱਸਾਂਗੇ ਤੁਹਾਨੂੰ। ਆ ਹੁਣ ਆਪਾਂ ਅੱਧੇ ਇੰਚ ਤੇ ਨਿਸ਼ਾਨੀ ਹੋਰ ਲਾ ਲਈ ਇੱਥੋਂ। ਇਹ ਆਪਾਂ ਜਿਹੜਾ ਸਾਰਾ ਕੱਪੜਾ ਤਾਂ ਗਾਹਾਂ ਤੱਕ ਲਾਉਣਾ, ਉਹ ਆਪਾਂ ਉਰਾਂ ਕਰਿਆ ਸੀ 2.5 ਇੰਚ ਤੋਂ। ਇਹ ਆਪਾਂ ਸਿਰੇ ਤੱਕ ਕੱਲਾ ਮੂਰਲਾ ਪੀਸ ਲਾਉਣਾ, ਜਿਹੜਾ ਕੱਲਾ ਮੂਰਲੇ ਪੀਸ ਵਿੱਚ ਪਾਉਣੀ ਅੱਧੇ ਇੰਚ ਦੀ ਕੱਟ। ਇਹਨੂੰ ਇਸ ਤਰ੍ਹਾਂ ਮਿਲਾ ਕੇ ਹੁਣ ਆਹ ਧਿਆਨ ਰੱਖਣਾ, ਉੱਪਰੋਂ ਆਪਾਂ ਦੋ ਪੱਲੇ ਚੱਕਣੇ ਕੱਲੇ ਮੂਰਲੇ, ਨਾਲ ਤਾਂ ਆਪਾਂ ਉਰੋਂ ਕਾਟ ਪਾ ਕੇ ਲੈ ਕੇ ਚੱਲਾਂਗੇ ਜਿਹੜੀ ਮੂਰਲੀ ਕਾਟ ਆ, ਨਾਲੇ ਆਪਾਂ ਉਹ ਕਾਟ ਆ ਜਿਹੜੀ ਅੱਧੇ ਇੰਚ ਦੀ ਪਾਈ, ਇਹ ਪਾ ਕੇ ਚੱਲਾਂਗੇ। ਇਹ ਕਾਟ ਦੇ ਨਾਲ ਗਲਾ ਪਿੱਛੇ ਨਹੀਂ ਜਾਂਦਾ। ਹੁਣ ਜਿਹੜੀ ਆਪਾਂ ਇਹ ਕਾਟ ਹੈ ਇਹ ਪਾ ਲਈ। ਹੁਣ ਆਪਾਂ ਜਿਹੜੀਆਂ ਪਲੋਈ ਦੀਆਂ ਨਿਸ਼ਾਨੀਆਂ ਆਪਾਂ ਦੂਸਰੇ ਸਾਈਡ ਕੱਢਣੀਆਂ ਨੇ, ਉਹ ਆਪਾਂ ਬਹੁਤ ਸੌਖੇ ਤਰੀਕੇ ਨਾਲ ਦੱਸਾਂਗੇ। ਆ ਵੇਖੋ, ਹੁਣ ਆਪਾਂ ਕੈਂਚੀ ਹੈ ਜਿਵੇਂ ਆਪਣੀ, ਕੈਂਚੀ ਦੀ ਚੁੰਝ ਨਾਲ ਆਪਾਂ ਇਸ ਤਰ੍ਹਾਂ ਦਾਬ ਦੇ ਕੇ ਜਿੱਥੇ ਜਿੱਥੇ ਨਿਸ਼ਾਨੀਆਂ ਨੇ ਆਪਾਂ ਨੂੰ ਦੂਸਰੀ ਸਾਈਡ ਜਮਾ ਆਸਾਨੀ ਦੇ ਨਾਲ ਜਾਣਗੀਆਂ ਉਧਰਲੇ ਪਾਸੇ ਨਿਸ਼ਾਨੀਆਂ। ਆ ਦੇਖੋ, ਐ ਦਾਬ ਦੇਣੀ ਹੈ, ਬਾਹਲੀ ਜ਼ਿਆਦਾ ਦਾਬ ਵੀ ਨਹੀਂ ਦੇਣੀ ਹੈਗੀ, ਕਿਤੇ ਤੁਸੀਂ ਮੋਰੀ ਕੱਢ ਲਓ ਸੂਟ ਦੇ ਵਿੱਚੋਂ, ਮੋਰੀ ਵੀ ਨਿਕਲ ਜਾਂਦੀ ਹੁੰਦੀ ਹੈ। ਵੀ ਇਹ ਪੋਲੀ ਜੀ ਦਾਬ ਦੇ ਨਾਲ ਦਾਬ ਦੇਣੀ ਹੈ। ਜਿੱਥੇ ਜਿੱਥੇ ਨਿਸ਼ਾਨੀਆਂ ਆਪਾਂ ਨੇ ਕੱਢਣੀਆਂ ਜਿਹੜੀਆਂ ਜਿਹੜੀਆਂ, ਉਹ ਆਪਾਂ ਇਸ ਲੋਟ ਇਹ ਤਾਂ ਦਬਾ ਦੇ ਕੇ ਕੈਂਚੀ ਦਾ ਕੱਢ ਲਾਂਗੇ। ਆਹ ਵੇਖੋ ਜੀ, ਹੁਣ ਜਿਹੜੀਆਂ ਆਪਣੀਆਂ ਇੱਧਰ ਨਿਸ਼ਾਨੀਆਂ ਜਿਹੜੀਆਂ ਆ ਰਹੀਆਂ ਨੇ, ਆ ਵੇਖੋ, ਇੱਕ ਤਾਂ ਆ ਰਹੀ ਹੈ ਨਿਸ਼ਾਨੀ ਇੱਧਰ, ਇੱਕ ਆ ਸੀਗੀ। ਸਾਰੀਆਂ ਨਿਸ਼ਾਨੀਆਂ ਚੰਗੀ ਤਰ੍ਹਾਂ ਆ ਰਹੀਆਂ ਇੱਧਰ। ਆਪਾਂ ਬਸ ਕੱਲੀ ਨਿਸ਼ਾਨੀ ਲਾ ਕੇ ਮਿਲਾਉਣੀਆਂ ਹੀ ਨੇ, ਆਪਾਂ ਨੂੰ ਦੁਬਾਰੇ ਮਿਣਨ ਦੀ ਲੋੜ ਨਹੀਂ ਪੈਂਦੀ। ਆ ਦੇਖੋ, ਆਪਣੀਆਂ ਜਿਹੜੀਆਂ ਨਿਸ਼ਾਨੀਆਂ ਨੇ ਇੱਧਰਲੀ ਤਰ੍ਹਾਂ ਵੀ ਆ ਗਈਆਂ, ਆਪਾਂ ਸਾਰੀਆਂ ਨਿਸ਼ਾਨੀਆਂ ਉਸੇ ਤਰ੍ਹਾਂ ਲਾ ਲਈਆਂ। ਆਪਣੀਆਂ ਜਮਾ ਸੇਮ ਨਿਸ਼ਾਨੀਆਂ ਉਧਰਲੇ ਪਾਸੇ, ਇਹਦੇ ਨਾਲ ਭੋਰਾ ਵੀ ਫਰਕ ਨਹੀਂ ਪੈਂਦਾ। ਹੁਣ ਮੈਂ ਤੁਹਾਨੂੰ ਦੂਸਰੇ ਪਾਸੇ ਦਿਖਾਉਣੀ ਆ ਨਿਸ਼ਾਨੀਆਂ, ਜਿਹੜੀ ਆਪਾਂ ਪਿਛਲੇ ਸਾਈਡ ਨਿਸ਼ਾਨੀ ਲਾਉਣੀ ਆ। ਵੇਖੋ, ਇੱਕ ਨਿਸ਼ਾਨੀ ਆਪਣੀ ਆ ਪਈ ਆਸਾਨੀ ਦੇ ਨਾਲ, ਇੱਕ ਨਿਸ਼ਾਨੀ ਆਪਣੀ ਆ ਪਈ ਹੈ। ਇਹਨਾਂ ਨੂੰ ਆਪਾਂ ਮਿਲਾ ਲਾਂਗੇ।
ਇਸ ਤਰ੍ਹਾਂ ਇੱਧਰ ਵੀ ਇਸ ਤਰ੍ਹਾਂ ਮੱਲੇ ਲਾਂਗੇ। ਹੁਣ ਆਪਾਂ ਇਹਦਾ ਗਲਾ ਕੱਟਣਾ ਹੈਗਾ ਜੀ। ਇੱਥੋਂ ਜਿਹੜਾ ਪਿਛਲਾ ਗਲਾ ਆਪਾਂ ਇਸ ਤਰ੍ਹਾਂ ਕੱਟਾਂਗੇ। ਇੱਥੋਂ ਆਪਾਂ 2.5 ਇੰਚ ਆਪਾਂ ਇਸ ਤਰ੍ਹਾਂ ਲੈ ਲਾਂਗੇ, 4.5 ਇੰਚ ਆਪਾਂ ਇਸ ਤਰ੍ਹਾਂ ਲਵਾਂਗੇ, 2.5 ਇੰਚ ਫੇਰ ਇਸ ਤਰ੍ਹਾਂ ਲੈ ਕੇ ਇਹਨੂੰ ਆਪਾਂ ਚੌਰਸ ਡੱਬਾ ਬਣਾ ਲਾਂਗੇ। ਹੁਣ ਇੱਥੋਂ ਆਪਾਂ ਥੋੜੀ ਜਿਹੀ ਸ਼ੇਪ ਦੇਣੀ ਹੈ ਇੱਥੇ ਗਲਾਈ ਦੀ, ਇਸ ਤਰ੍ਹਾਂ। ਆ ਵੇਖੋ ਜੀ, ਆਪਾਂ ਹੁਣ ਜਿਹੜਾ ਗਲਾ ਇਹ ਵੀ ਕੱਟ ਲਿਆ। ਹੁਣ ਆਪਾਂ ਤੁਹਾਨੂੰ ਪਾਕਿਸਤਾਨੀ ਬਾਹਾਂ ਇਹਦੇ ਉੱਪਰ ਜਿਹੜੀਆਂ ਲਾਉਣੀਆਂ ਨੇ, ਆਪਾਂ ਉਹ ਪਾਕਿਸਤਾਨੀ ਬਾਹਾਂ ਲਾਉਣੀਆਂ ਨੇ। ਮੈਂ ਤੁਹਾਨੂੰ ਉਹਨਾਂ ਦੀ ਕਟਾਈ ਵੀ ਦੱਸਾਂਗੇ ਅਸੀਂ ਪਾਕਿਸਤਾਨੀ ਬਾਹਾਂ ਦੇ ਨਾਲ। ਜਿਹੜੀ ਹੁਣ ਆਪਾਂ ਇਹ ਕਮੀਜ਼ ਆ, ਇਹ ਕੱਟ ਲਈ ਆ। ਹੁਣ ਆਪਾਂ ਪਾਕਿਸਤਾਨੀ ਬਾਹਾਂ ਇਹਦੇ ਉੱਤੇ ਉਹ ਜਿਹੜੀਆਂ ਲਾਉਣੀਆਂ ਨੇ, ਆਪਾਂ ਇਹਦੇ ਉੱਤੇ ਪਾਕਿਸਤਾਨੀ ਬਾਹਾਂ ਲਾਉਣੀਆਂ ਨੇ। ਉਹ ਪਾਕਿਸਤਾਨੀ ਬਾਹਾਂ ਦੀ ਵੀਡੀਓ ਨਾਲੇ ਤਾਂ ਕਟਾਈ ਤੇ ਨਾਲੇ ਜੜਾਈ ਜਿਵੇਂ ਆਪਾਂ ਸਿਲਾਈ ਕਰਨੀ ਆ, ਉਹ ਤੁਹਾਨੂੰ ਮੈਂ ਅਗਲੀ ਵੀਡੀਓ ਦੇ ਵਿੱਚ ਦੱਸੂੰਗੀ। ਮੇਰੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੇ ਕੋਈ ਨਵਾਂ ਆਇਆ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਲਾਈਕ ਜ਼ਰੂਰ ਕਰਨਾ। ਧੰਨਵਾਦ ਜੀ ਸਾਰਿਆਂ ਦਾ ਵੀਡੀਓ ਦੇਖਣ ਲਈ।